ਕੀ ਜਿਹੜਾ ਇੱਕ ਗੇਟ ਦੇ નીચે ਲਵਲੀ ਜੀ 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 ਸਰ ਜੀ ਤਾਂ ਇਹ ਕੋਈ ਫੈਕਟਰੀ ਦੀ ਮਾਲਕਾ ਤਾਰਾ ਗੁਣਪੁਤ ਰਾਜਮੇਟਰ ਜਿੱਦ ਕੀ ਨਾ ਟੁੱਟ ਹਰਿੰਦਰ ਸਿੰਘ ਇਨਸਪੈਕਟਰ ਨਕਰਕਾਂਸਰ ਆਇਪਰਾ ਜੀ ਸਾਡੀ ਜਿਹੜੀ ਕਾਰਵਾਈ ਕੀਤੀ ਹੈ ਤੇ ਜਾਣਕਾਰੀ ਬਹੁਤ ਬਹੁਤ ਦਿਵੈਸ਼ ਮਾਲ ਬਾਹਰ ਰੱਖੀ ਹੋਈ ਦੁਕਾਨਦਾਰੋਂ ਮੈਂ ਸਵਾਲ ਅਸੀਂ ਚੱਕਿਆ ਜੀ ਅੱਜ ਪਿਛਲੇ ਹਫਤੇ ਵੀ ਇਹਨਾਂ ਦਾ ਸਾਮਾਨ ਚੱਕਿਆ ਸੀ ਤੇ ਹੁਣ ਅੱਜ ਫੇਰ ਦੁਬਾਰੇ ਕਾਰਵਾਈ ਪਾਈ ਹੈ ਜੀ ਜਿਹੜਾ ਸਾਮਾਨ ਚੱਕਿਆ ਇਹਨਾਂ ਦਾ ਹੁਣ ਜਬਤ ਹੋਏਗਾ ਕਿਉਂਕਿ ਦੁਬਾਰੇ बार-बार ਬਾਹਰ ਕੱਢ ਦੇ ਲਈ ਇਸ ਕਰਕੇ ਇਹਨਾਂ ਦਾ ਜਬਤ ਕਰਾਂਗੇ ਸਮਾਨ ਜੀ ਇੰਸਪੈਕਟਰ ਜੀ ਜਿਹੜੀ ਜਿਹੜੀ ਤੁਸੀਂ ਕੋਈ ਕਹਿ ਜਾਂਦੇ ਹੋ ਇਹਨੂੰ ਮੰਨਦੇ ਕਿਉਂ ਨਹੀਂ ਹੈ ਜੀ ਫਿਰ ਇਹ ਸਰ ਇਹ ਤਾਂ ਹੁਣ ਦੁਕਾਨਦਾਰਾਂ ਨੂੰ ਆਪ ਸਮਝ ਆਈਂਦੇ ਵੀ ਸਾਡੀ ਵਜ੍ਹਾ ਨਾਲ ਪਬਲਿਕਾ ਰਾਨ ਹੋ ਰਹੀ ਹੈ ਜੇੜਾ ਸਰ ਤੁਸੀਂ ਜਮਾਨੇ ਇੱਕ ਕਰਿਆ ਜੀ ਤੁਸੀਂ ਹੁਣ ਕੀ ਕਰੋਗੇ ਦਾ ਸਮਾਨ ਹੁਣ ਜਾ ਕੇ ਜਬਤ ਕਰਾਂਗੇ ਜੀ ਆ ਵੀ ਜਿਹੜਾ ਪਟਿਆਲਾ ਰੂਟ ਹੈ ਇੱਥੇ ਕਈ ਥਾਂ ਨੇ ਨਾ ਰੇੜੀਆਂ ਜਿਹੜੀਆਂ ਹੈਈਆਂ ਕਰਾਇ ਤੇ ਲੈ ਕੇ ਕੋਈ ਦੁਕਾਨਦਾਰਾਂ ਦੇ ਤੇ ਇਹਨਾਂ ਨੂੰ ਕਿਉਂ ਨਹੀਂ ਪੱਕਾ ਹਿੱਲਾ ਕਰਦੇ ਸਰ ਅਸੀਂ ਸਾਰੇ ਹੁਣ ਰੇਡੀਆਂ ਦਾ ਸ਼ਿਫਟ ਹੋ ਜਾਣਗੇ ਜੀ ਮਾਰਕਟਾਂ ਲਗ ਲਗ ਬਣਾਤੀਆਂ ਜੀ ਉਹ ਜਲਦ ਸ਼ਿਫਟ ਹੋ ਜਾਣਗੇ ਥੈਂਕ ਯੂ ਇਹ ਸਮਾਨ ਦੇ ਲੈ ਕੇ 50 ਰੁਪਏ ਫਰਨਿਚ ਦੁਕਾਨ ਵਾਲੇ ਕਿਹਨੇ ਚੱਲੇ ਸਰ ਸਾਡੇ ਕਈ ਦਿਨਾਂ ਤੋਂ ਜੀ ਬਾਜ਼ਾਰ ਹੈ ਜਿਹੜਾ ਇੱਥੇ ਨਾ ਸਾਡੇ ਕਾਫੀ ਝਾਮ ਲੱਗਦਾ ਜਿਹੜਾ ਆਪਣਾ ਫਲਾਈਓਵਰ ਹੈ ਸਰਹੰਦ ਰੋਡ ਤੇ ਨਾ ਪਟਿਆਲਾ ਨੂੰ ਜਾਣ ਵਾਲਾ ਉਹ ਫਲਾਈਓਵਰ ਬਣਨ ਕਰਕੇ ਨਾ ਜਿਹੜੀ ਟ੍ਰੈਫਿਕ ਹੈ ਸਾਰੀ ਉਹ ਰਾਜਪੁਰੇ ਵਿੱਚੋਂ ਦੀ ਆਉਂਦੀ ਹੈ ਅਸੀਂ ਕਈ ਵਾਰ ਇਹਨਾਂ ਨੂੰ ਨੋਟਿਸ ਵੀ ਦੇ ਚੁੱਕੇ ਆ ਜੀ ਪਿਆਰ ਨਾਲ ਵੀ ਕਹਿ ਚੁੱਕੇ ਆ ਪਰ ਇਹ ਜਦੋਂ ਅਸੀਂ ਆਉਂਦੇ ਆ ਉਦੋਂ ਤੱਕ ਇਹ ਸਾਈਡ ਤੇ ਕਰ ਲੈਂਦੇ ਆ ਪਰ ਸਾਡੇ ਜਾਣ ਤੋਂ ਬਾਅਦ ਫਿਰ ਇਹ ਰੋਡ ਤੇ ਆ ਜਾਂਦੇ ਆ ਉਸ ਕਰਕੇ ਆ ਜੀ ਅੱਜ ਆਪਣਾ ਹਰਜਿੰਦਰ ਸਿੰਘ ਇੰਸਪੈਕਟਰ ਨੇ ਆਪਣਾ ਇਹਨਾਂ ਨੂੰ ਨਾਲ ਲੈ ਕੇ ਆਪਣਾ ਤਾਂ ਕਰਕੇ ਅੱਜ ਅਸੀਂ ਇਹ ਕਾਰਵਾਈ ਕੀਤੀ ਆ ਜਿਨ੍ਹਾਂ ਦਾ ਸਮਾਨ ਬਾਹਰ ਸੀਗਾ ਰੋਡ ਤੇ ਸੀ ਉਹ ਜੀ ਸਮਾਨ ਆਸੀਂ ਚੱਕ ਕੇ ਜਿਹੜਾ ਉਹ ਕਮੇਟੀ ਦੇ ਵਿੱਚ ਲੈ ਕੇ ਗਏ ਆ ਉਹ ਸਮਾਨ ਦੀ ਸਾਰਿਆਂ ਦੀ ਪਛਾਣ ਕਰਕੇ ਜਿਹਦਾ ਸਮਾਨ ਹੈ ਉਹਨੂੰ ਅਸੀਂ ਜੁਰਮਾਨਾ ਕਰਾਂਗੇ ਮੈਡਮ ਸਾਹਿਬੇ ਵਾਰ-ਵਾਰ ਨਗਰਪਾਲਿਕਾ ਕਾਰਵਾਈ ਵੀ ਕਰਦੇ ਕਿ ਕਿਨੇ ਦੁਕਾਨਦਾਰ ਹਟਦੇ ਨਹੀਂ ਜੀ ਨਹੀਂ ਹੁਣ ਹਟਣਗੇ ਜੀ ਉਹ ਜਿਹੜੇ ਵੀ ਕੱਲੇ ਉਹ 207 ਜੋ ਅਸੀਂ ਬੰਦ ਕਰ ਰਹੇ ਹਾਂ ਤੇ ਜਿਹੜੇ ਬਾਕੀ ਸਮਾਨ ਵਗੈਰਾ ਹੈਗਾ ਜੀ ਉਹ ਆਪਣਾ ਇਨਸਪੈਕਟਰ ਸਾਹਿਬ ਜਲਤ ਕਰ ਰਹੇ ਹੈ ਤੇ ਹੁਣ ਤੁਹਾਡੇ ਥੋੜੀ ਜਾਣ ਦੇ ਬਾਅਦ ਥੋੜੀ ਦੇਰ ਬਾਅਦ ਫਿਰ ਸਮਾਨ ਬਾਹਰ ਰੱਖਿਆ ਜਾਣਾ ਹੈ ਜੀ ਨਹੀਂ ਬਿਲਕੁਲ ਨਹੀਂ ਜੀ ਹੁਣ ਨਹੀਂ ਰੱਖਿਆ ਜਾਊਗਾ ਜਿਹੜਾ ਪਹਿਲਾਂ ਹੋ ਗਿਆ ਹੋ ਗਿਆ ਇਹਨਾਂ ਨੂੰ ਕਈ ਵਾਰਨਿੰਗਾਂ ਦੇ ਚੁੱਕੇ ਆ ਅਸੀਂ ਚਲੋ ਪਹਿਲਾਂ ਪਿਆਰ ਨਾਲ ਵੀ ਸਮਝਾ ਚੁੱਕੇ ਆ ਸਾਰਾ ਕੁਝ ਇਹਨਾਂ ਨੂੰ ਲਿਖਤੀ ਵੀ ਸਮਝਾ ਚੁੱਕੇ ਆ ਪਰ ਵਕਤ ਇਹ ਨਹੀਂ ਬੰਦੇ ਬਣਦੇ ਜੀ ਇਸ ਕਰਕੇ ਅੱਜ ਅਸੀਂ ਇਹਨਾਂ ਦਾ ਸਾਰਾ ਸਮਾਨ ਰੋਣਾ ਕਿੰਨੇ ਦਿਨ ਕਾਰਵਾਈ ਚੱਲੀ ਰਹੇਗੀ ਇਸ ਰੋਜ਼ੇ ਕਾਰਵਾਈ ਜਾਰੀ ਰਹੂਗੀ ਜਿਹੜਾ ਸਮਾਨ ਚੱਕੂਗਾ ਤੇ ਆਪਣਾ ਰੱਖੂਗਾ ਅਸੀਂ ਚੱਕਾਂਗੇ ਸਰ ਜਿਹੜਾ ਸਮਾਨ ਅਜ ਕਬਜ਼ੇ ਲਿਆ ਜੀ ਤੇ ਇਹਦਾ ਕੀ ਬਣੂਗਾ ਹੁਣ ਇਹ ਸਿਰ ਪਹਿਲਾਂ ਵੀ ਸਮਾਨ ਸਾਡੇ ਕੋਲ ਜਬਤ ਹੋਇਆ ਹੋਇਆ ਇਹ ਵੀ ਜਬਤ ਹੋਊਗਾ ਬਾਕੀ ਇਨਸਪੈਕਟਰ ਸਾਹਿਬ ਜਿਵੇਂ ਕੋਈ ਜੁਰਮਾਨਾ ਕਰਨਗੇ ਜਾਂ ਜੋ ਵੀ ਇਹਨਾਂ ਦਾ ਜੋ ਸਾਹਿਬ